ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਕਈ ਵਾਰੀ ਜਾਂ ਬੱਸ ਦੇ ਵਿੱਚ ਜਾਂ ਬੱਸ ਸਟੈਂਡ ਖੜ੍ਹੇ ਜਾਂ ਕਿਤੇ ਡਿਊਟੀ ਟਾਈਮ ਕੋਈ ਪਰਸਨ ਮਿਲਦਾ ਗਾ, ਸਪੈਸ਼ਲ ਤੁਹਾਡੇ ਦੋ ਹਜ਼ਾਰ ਤੇਈ ਵਾਲੇ ਕਾਂਸਟੇਬਲ ਭਰਤੀ ਵਾਲੇ ਮੁੰਡੇ ਕੁੜੀਆਂ ਕਾਫੀ ਮਿਲ ਜਾਂਦੇ ਨੇ, ਠੀਕ ਆ। ਇੱਕ ਦਿਨ ਮੈਂ ਬੱਸ ਸਟੈਂਡ ਖੜ੍ਹਾ ਸੀਗਾ ਅਤੇ ਉੱਥੇ ਮੈਨੂੰ ਮੁੰਡਾ ਮਿਲਿਆ ਇੱਕ, ਅਤੇ ਉਹਨਾਂ ਨੇ ਮਤਲਬ ਮਿਲ ਕੇ ਕਾਫੀ ਕਹਿੰਦੇ ਮੈਂ ਤੁਹਾਡੀਆਂ ਵੀਡੀਓਜ਼ ਦੇਖਦਾ, ਕਹਿੰਦੇ thank you sir, ਕਹਿੰਦੇ ਤੁਸੀਂ ਵਧੀਆ ਮਤਲਬ ਕਰਦੇ ਹੋ, ਸਾਨੂੰ ਗਾਈਡ ਕਰਦੇ ਹੋ, ਅਤੇ ਸੁਣ ਕੇ ਵਧੀਆ ਲੱਗਦਾ ਗਾ। ਅਤੇ ਕਈ ਵਾਰੀ ਬੱਸ ਦੇ ਵਿੱਚ ਸਫ਼ਰ ਕਰਦਿਆਂ ਹੋਇਆਂ ਵੀ ਕਈ ਦੋਸਤ ਮਿਲ ਜਾਂਦੇ ਆ, ਠੀਕ ਆ। ਕਈ ਵਾਰੀ ਡਿਊਟੀ ਟਾਈਮ ਖੜ੍ਹੇ ਹੁੰਦੇ ਆ, ਠੀਕ ਆ, ਉੱਥੇ ਹੈਂਡਸ਼ੇਕ ਕਰਨ ਆ ਜਾਂਦੇ ਵੀ ਸਰ ਤੁਹਾਡੀਆਂ ਵੀਡੀਓਜ਼ ਦੇਖਦੇ ਆ, ਅਤੇ ਮਨ ਨੂੰ ਬੜੀ ਸੰਤੁਸ਼ਟੀ ਮਿਲਦੀ ਹੈ ਵੀ ਚਲੋ ਮੇਰੇ ਦੱਸੇ ਮੁਤਾਬਕ ਕੁਛ ਨਾ ਕੁਛ ਤੁਹਾਨੂੰ ਹੈਲਪ ਹੋ ਰਹੀ ਹੈਗੀ ਆ, ਠੀਕ ਆ। ਕੋਈ ਬੈਨੀਫਿਟ ਤੁਹਾਨੂੰ ਅੱਗੇ ਜਾ ਕੇ ਹੋਊਗਾ, ਠੀਕ ਆ। ਇਨ ਫਿਊਚਰ ਮੰਨ ਕੇ ਚਲੋ ਤੁਸੀਂ ਕਿਸੇ ਚੀਜ਼ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹੋ ਤਾਂ ਤੁਹਾਨੂੰ ਮਤਲਬ ਪ੍ਰੀ ਨੌਲੇਜ ਤੁਹਾਡੇ ਕੋਲ ਹੋਊਗੀ, ਠੀਕ ਆ। ਚਲੋ ਮੇਨ ਨੌਲੇਜ ਤਾਂ ਤੁਹਾਨੂੰ ਅੰਡਰ ਟ੍ਰੇਨਿੰਗ ਮਤਲਬ ਮਿਲ ਜਾਣੀ ਹੈਗੀ ਆ, ਉਸ ਤੋਂ ਪਹਿਲਾਂ ਜੋ ਵੀ ਮਤਲਬ ਕਿ ਹੈਗੀ ਆ, ਮਤਲਬ ਜਿਵੇਂ ਕਹਿ ਸਕਦੇ ਹਾਂ ਮਾੜੀ ਮੋਟੀ ਨੌਲੇਜ ਕਹਿ ਲਓ, ਮੈਂ ਜ਼ਿਆਦਾ ਨਹੀਂ ਕਹਿ ਰਿਹਾ ਤੁਹਾਨੂੰ ਵੀ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇ ਤੀ, ਠੀਕ ਆ। ਅਤੇ ਉਹ ਸਰ ਅਤੇ ਉਹ ਸਾਰੀ ਜਾਣਕਾਰੀ ਤੁਹਾਨੂੰ ਮਤਲਬ ਕਿ ਟ੍ਰੇਨਿੰਗ ਦੇ ਵਿੱਚ ਜਿਹੜੀ ਬਾਕੀ ਮਿਲਣੀ ਹੈਗੀ ਆ, ਠੀਕ ਆ। ਪਰ ਖੁਸ਼ੀ ਹੁੰਦੀ ਹੈ ਕਿ ਜਦੋਂ ਕੋਈ ਆ ਕੇ ਮਿਲਦਾ, ਠੀਕ ਆ, ਹੱਥ ਮਿਲਾਉਂਦਾ ਆ ਕੇ, ਠੀਕ ਆ, ਐਪਰੀਸ਼ੀਏਟ ਕਰਦਾ ਵੀ ਸਰ thank you, ਤੁਹਾਡੇ ਦੱਸੇ ਮੁਤਾਬਕ ਸਾਨੂੰ ਮਤਲਬ ਬਹੁਤ ਹੈਲਪ ਹੋ ਰਹੀ ਹੈਗੀ ਆ। ਅਤੇ ਚਲੋ ਖੁਸ਼ੀ ਹੁੰਦੀ, ਬਸ ਇੰਨਾ ਹੀ ਬਹੁਤ ਆ ਮੇਰੇ ਲਈ। ਅਤੇ ਉਮੀਦ ਕਰਦਾ ਤੁਸੀਂ ਸਾਰੇ ਮਤਲਬ ਕਿ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਦੇ ਹੋ, ਨੌਲੇਜ ਲੈਂਦੇ ਹੋ, ਠੀਕ ਆ। ਅਤੇ ਬਸ ਮੇਰੇ ਲਈ ਇਹੀ ਖੁਸ਼ੀ ਦੀ ਗੱਲ ਆ। ਅਤੇ ਅੱਜ ਆਪਾਂ ਮੇਨਲੀ ਇੱਕ ਟੋਪਿਕ 'ਤੇ ਗੱਲ ਕਰਦੇ ਹਾਂ ਜੋ ਕਿ ਹੈਗਾ ਟ੍ਰੇਨਿੰਗ ਦੇ ਵਿੱਚ ਛੁੱਟੀ ਦਾ ਸਿਸਟਮ, ਠੀਕ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਪਰਮਿਸ਼ਨ। ਪਰਮਿਸ਼ਨ 'ਤੇ ਆਪਾਂ ਗੱਲ ਕਰਦੇ ਹਾਂ ਵੀ ਕਾਫੀ ਜਾਣੇ ਸਟੂਡੈਂਟਸ ਜਿਹੜੇ ਮਤਲਬ ਕਿ ਇਸ ਬਾਰੇ ਪੁੱਛ ਰਹੇ ਸੀਗੇ ਕਿ ਮਤਲਬ ਜਿਹੜੀ ਪਰਮਿਸ਼ਨ ਮਿਲਦੀ ਆ ਆਪਾਂ ਨੂੰ ਕਿੱਦਾਂ ਮਿਲਦੀ ਆ ਉਹ, ਠੀਕ ਆ। ਆਪਾਂ ਮਤਲਬ ਕਿ ਘਰੇ ਜਾਂਦੇ ਹੈਗੇ ਆ, ਠੀਕ ਆ, ਕਿ ਅਸੀਂ ਮਤਲਬ ਆਪਣੇ ਪੇਰੈਂਟਸ ਨੂੰ ਬੁਲਾ ਸਕਦੇ ਹਾਂ, ਠੀਕ ਆ। ਪੇਰੈਂਟਸ ਨੂੰ ਆਪਾਂ ਤਾਂ ਹੀ ਬੁਲਾਵਾਂਗੇ ਨਾ ਜੇਕਰ ਆਪਾਂ ਮਤਲਬ ਕਿ ਦੋ ਦੋ ਤਿੰਨ ਤਿੰਨ ਮਹੀਨੇ ਜਾਂ ਜਿੱਦਾਂ ਆਰਮੀ ਵਾਲੇ ਹੋ ਗਏ ਹੈ ਨਾ, ਪੈਰਾਮਿਲਟਰੀ ਵਾਲੇ ਹੋ ਗਏ, ਉਹ ਵਿਚਾਰੇ ਜਦੋਂ ਟ੍ਰੇਨਿੰਗ ਦੇ ਵਿੱਚ ਉਹ ਜੁਆਇਨ ਕਰ ਲੈਂਦੇ ਆ, ਠੀਕ ਆ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਛੇ ਮਹੀਨੇ ਬਾਅਦ ਮਿਡ ਟਰਮ ਛੁੱਟੀ ਮਿਲਦੀ ਹੈਗੀ ਹੈ, ਜੋ ਕਿ ਕਰੀਬ ਪੰਦਰਾਂ ਤੋਂ ਵੀਹ ਦਿਨ ਦੀ ਹੁੰਦੀ ਹੈ ਅਕੋਰਡਿੰਗ ਟੂ ਉਹਨਾਂ ਦੀ ਮਤਲਬ ਜੋ ਵੀ ਸ਼ਡਿਊਲ ਹੁੰਦਾ। ਅਤੇ ਉਹਨਾਂ ਨੂੰ ਫਿਰ ਮਤਲਬ ਕਿ ਜਿਹੜੀ ਛੇ ਮਹੀਨੇ ਬਾਅਦ ਛੁੱਟੀ ਮਿਲਦੀ, ਤਾਂ ਕਰਕੇ ਉਹਨਾਂ ਨੂੰ ਇਕੱਠੀ ਪੰਦਰਾਂ ਕੁ ਦਿਨ ਦੀ ਛੁੱਟੀ ਮਿਲ ਜਾਂਦੀ ਛੇ ਮਹੀਨਿਆਂ ਦੀ, ਠੀਕ ਆ। ਅਤੇ ਜੇ ਆਪਾਂ ਗੱਲ ਕਰੀਏ ਆਪਣੇ ਡਿਪਾਰਟਮੈਂਟ ਦੀ, ਠੀਕ ਆ, ਅਤੇ ਆਪਾਂ ਨੂੰ ਜਿਹੜੀ ਛੁੱਟੀ ਮਿਲਦੀ ਹੈਗੀ ਆ ਉਹ ਪੰਦਰਾਂ ਦਿਨ ਬਾਅਦ ਛੁੱਟੀ ਮਿਲ ਜਾਂਦੀ ਹੈ। ਕਈ ਵਾਰੀ ਮਤਲਬ ਰੇਅਰ ਚਾਂਸ ਹੁੰਦਾ ਕਿ ਕੋਈ ਡਿਊਟੀ ਪੈ ਜੇ ਜਾਂ ਐਮਰਜੈਂਸੀ ਕੋਈ ਮਤਲਬ ਕਿ ਪ੍ਰੋਬਲਮ ਕਰਕੇ ਵੀ ਜਿਹੜੀ ਆਪਾਂ ਨੂੰ ਛੁੱਟੀ ਆਪਣੀ ਜਿਹੜੀ ਉਹ ਪਰਮਿਸ਼ਨ ਕੈਂਸਲ ਹੋ ਜਾਂਦੀ ਆ। ਸਾਡੇ ਬੈਚ ਵਾਰੀ ਵੀ ਇੱਕ ਦੋ ਵਾਰ ਇੱਦਾਂ ਹੋਇਆ ਸੀਗਾ, ਬਟ ਜਿਹੜੀ ਸਾਡੀ ਨੋਰਮਲ ਜਿੱਦਾਂ ਕਹਿ ਸਕਦੇ ਹਾਂ ਸ਼ਡਿਊਲ ਚੱਲਦਾ ਸੀਗਾ ਪਰਮਿਸ਼ਨ ਦਾ, ਛੁੱਟੀ ਦਾ, ਉਹ ਕੰਟੀਨਿਊ ਚੱਲਦਾ ਰਹਿੰਦਾ ਸੀਗਾ, ਠੀਕ ਆ। ਅਤੇ ਅੱਜ ਆਪਾਂ ਬੇਸਿਕਲੀ ਉਸੇ ਮਤਲਬ ਟੋਪਿਕ 'ਤੇ ਗੱਲ ਕਰਦੇ ਹਾਂ, ਪਰਮਿਸ਼ਨ ਆਪਾਂ ਨੂੰ ਕਿੱਦਾਂ ਭੇਜਿਆ ਜਾਂਦਾ, ਠੀਕ ਹੈ, ਇਹਦੇ ਕੀ ਮਤਲਬ ਕਿ ਕੀ ਫੰਡਾ ਹੁੰਦਾ, ਮਤਲਬ ਵੀ ਜੋ ਵੀ ਸਿਸਟਮ ਹੈਗਾ, ਮਤਲਬ ਕਿ ਮੈਂ ਸਾਰੀ ਡਿਟੇਲ ਤੁਹਾਡੇ ਸਾਹਮਣੇ ਰੱਖ ਦੂੰਗਾ ਤਾਂ ਕਿ ਇਨ ਫਿਊਚਰ ਜਦੋਂ ਤੁਸੀਂ ਟ੍ਰੇਨਿੰਗ 'ਤੇ ਜਾਓਗੇ ਤੁਹਾਨੂੰ ਮਤਲਬ ਕੋਈ ਸ਼ੱਕ ਨਾ ਰਹੇ ਕਿ ਮਤਲਬ ਕਿ ਸਾਨੂੰ ਪਰਮਿਸ਼ਨ ਕਿੱਦਾਂ ਭੇਜਿਆ ਜਾਊਗਾ, ਕਦੋਂ ਭੇਜਿਆ ਜਾਊਗਾ, ਕਿ ਸਾਡੀ ਪਰਮਿਸ਼ਨ ਕੈਂਸਲ ਹੁੰਦੀ ਆ, ਵਟਐਵਰ ਜੋ ਵੀ ਆ, ਠੀਕ ਆ। ਅਤੇ ਗੱਲ ਕਰਦੇ ਹਾਂ ਫਿਰ ਆਪਾਂ ਮੇਨਲੀ ਅੱਜ ਪਰਮਿਸ਼ਨ ਬਾਰੇ।
ਤੇ ਮੈਂ ਅੱਗੇ ਵੀ ਜਿਵੇਂ ਗੱਲ ਕਰਦਾ ਹੁੰਦਾ ਵੀ ਮੈਂ ਆਪਦੀ ਭਰਤੀ ਜਾਂ ਮਤਲਬ ਕਿ ਆਪਦਾ ਜੋ ਅਸੀਂ ਮਤਲਬ ਟ੍ਰੇਨਿੰਗ ਕੀਤੀ ਹੋਈ ਹੈ, ਠੀਕ ਆ, ਅਸੀਂ ਜੋ ਫੇਸ ਕੀਤਾ, ਮੈਂ ਉਸ ਦੇ ਅਕੋਰਡਿੰਗ ਗੱਲ ਕਰਦਾ ਹਾਂ। ਤੇ ਅੱਜ ਵੀ ਆਪਾਂ ਉਸੇ ਤਰ੍ਹਾਂ ਹੀ ਗੱਲ ਕਰਾਂਗੇ ਵੀ ਜਦੋਂ ਅਸੀਂ ਜੁਆਇਨ ਕੀਤੀ ਸੀ, ਕਰੀਬ ਅਸੀਂ ਡੇਢ ਮਹੀਨਾ ਪੁਲਿਸ ਲਾਈਨ ਦੇ ਵਿੱਚ ਰਹੇ ਸੀ ਔਰ ਛੇ ਅਕਤੂਬਰ ਦੋ ਹਜ਼ਾਰ ਬਾਈ ਨੂੰ ਸਾਨੂੰ ਮਤਲਬ ਕਿ ਟ੍ਰੇਨਿੰਗ P R T C Jahan Khelan centre ਵਿਖੇ ਭੇਜਤਾ ਸੀਗਾ, ਠੀਕ ਆ। ਤੇ ਉੱਥੇ ਮਤਲਬ ਜੋ ਵੀ ਮਤਲਬ ਪ੍ਰੋਸੀਜਰ ਹੁੰਦਾ ਫੋਲੋ ਕਰਕੇ ਅਸੀਂ ਮਤਲਬ ਜਿੱਦਾਂ ਉੱਥੇ ਹੈ ਨਾ ਮਤਲਬ ਸਾਡੀ ਸ਼ੁਰੂਆਤ ਹੋ ਗਈ ਟ੍ਰੇਨਿੰਗ ਦੀ, ਹੈ ਨਾ। ਤੇ ਸਾਨੂੰ ਮਤਲਬ ਕਿ ਪਹਿਲੇ ਪੰਦਰਾਂ ਦਿਨਾਂ ਬਾਅਦ ਜਿਹੜਾ ਉੱਥੇ ਛੁੱਟੀ ਭੇਜਿਆ ਗਿਆ ਸੀਗਾ, ਸਾਡੇ ਦੋ ਗਰੁੱਪ ਬਣ ਗਏ ਸੀਗੇ, ਕਿਉਂਕਿ ਸਾਡੀ ਗੈਦਰਿੰਗ ਕਰੀਬ ਸਾਡੇ ਆਰਮਡ ਵਾਲੇ ਮੁੰਡੇ ਵਿੱਚ ਹੈਗੇ ਸੀਗੇ, ਸੈਕਿੰਡ ਕਮਾਂਡੋ, ਥਰਡ ਕਮਾਂਡੋ ਵਾਲੇ ਤੇ ਡਿਸਟ੍ਰਿਕਟ ਵਾਲੇ ਮੋਸਟਲੀ ਸਾਰੇ ਸੀ, ਤੇ ਕੁਛ ਸਾਡੇ ਵਿੱਚੋਂ ਜਿਹੜੇ ਮਤਲਬ ਕਿ ਦੋ ਦੋ ਤਿੰਨ ਸੌ ਜਾਣਾ ਸੀਗਾ, ਤੇ ਉਹਨਾਂ ਨੂੰ ਫਿਲੌਰ ਵਿਖੇ ਮਤਲਬ ਕਿ ਉਹ ਟ੍ਰੇਨਿੰਗ ਮਤਲਬ ਦਿੱਤਾ ਗਿਆ ਸੀਗਾ, ਮਤਲਬ ਪਲੇਸ ਦਿੱਤੀ ਗਈ ਸੈਂਟਰ ਦੀ। ਤੇ ਉਹ ਚਲੋ ਮਤਲਬ ਜਿੱਦਾਂ ਕਿ ਜਿੱਥੇ ਜਿੰਨੀ ਵੈਕੈਂਸੀ ਹੁੰਦੀ ਹੈ, ਫਿਰ ਉੱਥੇ ਜਦੋਂ ਭਰ ਜਾਂਦੀ ਹੈਗੀ ਆ, ਠੀਕ ਹੈ, ਫਿਰ ਉਹਨੂੰ ਮਤਲਬ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਂਦਾ ਵਾ। ਤੇ ਉਹ ਗੱਲਾਂ ਬਾਅਦ ਦੀਆਂ, ਠੀਕ ਆ। ਪਰਮਿਸ਼ਨ ਸਾਰਿਆਂ ਦੀ ਸੇਮ ਹੀ ਸੀਗੀ, ਮਤਲਬ ਉੱਥੇ ਵੀ ਉਹ ਵੀ ਮਤਲਬ ਉੱਦਾਂ ਹੀ ਜਾਂਦੇ ਸੀ। ਆਪਾਂ ਮੇਨ ਗੱਲ ਆਪਾਂ ਪਰਮਿਸ਼ਨ ਦੀ ਕਰਨੀ ਆ, ਠੀਕ ਆ। ਤੇ ਜਦੋਂ ਸਾਨੂੰ ਪੰਦਰਾਂ ਦਿਨ ਅਸੀਂ ਟ੍ਰੇਨਿੰਗ ਸੈਂਟਰ ਦੇ ਵਿੱਚ ਹੋ ਗਏ, ਤੇ ਮਨ ਮਤਲਬ ਕਿ ਜਿਵੇਂ ਆਪਾਂ ਕਿਸੇ ਨਵੀਂ ਜਗ੍ਹਾ ਤੇ ਜਾਂਦੇ ਤਾਂ ਆਪਣਾ ਮਨ ਨਹੀਂ ਲੱਗਦਾ ਉੱਥੇ, ਹੈ ਨਾ। ਜਿਵੇਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਵੀ ਚਲੇ ਜਾਂਦੇ ਹਾਂ ਤਾਂ ਆਪਾਂ ਨੂੰ ਉੱਥੇ ਮਤਲਬ ਜਿਵੇਂ ਕਹਿ ਸਕਦੇ ਹਾਂ ਵੀ ਮਨ ਨਾ ਉਹ ਪ੍ਰੋਪਰ ਆਇਆ ਕਰਨ ਲੱਗ ਜਾਂਦਾ ਨਾ, ਜਿੱਦਾਂ ਉਤਰੇਵਾਂ ਟਾਈਪ ਹੋ ਜਾਂਦਾ, ਹੈ ਨਾ, ਵੀ ਮਨ ਉਤਰ ਜਾਂਦਾ ਆਪਣਾ, ਠੀਕ ਹੈ। ਇਸ ਕਰਕੇ ਜਿਹੜਾ ਆਪਾਂ ਨੂੰ ਮਤਲਬ ਕਿ ਪੰਦਰਾਂ ਦਿਨਾਂ ਬਾਅਦ ਸਾਨੂੰ ਜਦੋਂ ਘਰੇ ਭੇਜਿਆ ਗਿਆ, ਤੇ ਸਾਨੂੰ ਮਤਲਬ ਕਿ ਸ਼ਨੀਵਾਰ ਭੇਜਿਆ ਤੇ ਐਤਵਾਰ ਨੂੰ ਅਸੀਂ ਮਤਲਬ ਕਿ ਵਾਪਸ ਆਉਣਾ ਸੀਗਾ। ਤੇ ਇਹ ਜਿਹੜੀ ਪਰਮਿਸ਼ਨ ਹੁੰਦੀ ਆ, ਇਹ ਆਪਾਂ ਨੂੰ ਸ਼ਨੀਵਾਰ ਜਦੋਂ ਸਾਡੀ ਸਟਾਰਟਿੰਗ ਹੋਈ ਆ, ਮੈਂ ਉਸ ਦੀ ਗੱਲ ਕਰਦਾ ਵੀ ਸਾਨੂੰ ਮਤਲਬ ਸ਼ਨੀਵਾਰ ਦਾ ਜਿਹੜਾ ਲਾ ਦੇ ਤਿੰਨ ਲੈਕਚਰ ਲਵਾ ਕੇ, ਪਹਿਲੇ ਤਿੰਨ ਲੈਕਚਰ ਲਵਾ ਕੇ ਸਾਨੂੰ ਮਤਲਬ ਕਿ ਛੱਡ ਦਿੱਤਾ ਜਾਂਦਾ ਸੀਗਾ, ਠੀਕ ਆ। ਤੇ ਸਾਡਾ ਹੁੰਦਾ ਸੀ ਏ ਗਰੁੱਪ। ਏ ਗਰੁੱਪ ਨੂੰ ਮਤਲਬ ਪਹਿਲੇ ਤਿੰਨ ਲੈਕਚਰ ਲਵਾ ਕੇ ਛੱਡ ਦਿੱਤਾ ਜਾਂਦਾ ਸੀ, ਜਾਂ ਪਹਿਲੇ ਦੋ, ਕਈ ਵਾਰੀ ਇੱਕ ਵੀ ਲਵਾ ਲਿਆ ਜਾਂਦਾ ਸੀ। ਕਹਿਣ ਦਾ ਮਤਲਬ ਵੀ ਲੈਕਚਰ ਦੇ ਵਿੱਚ ਸਾਡੀ ਹਾਜ਼ਰੀ ਜ਼ਰੂਰੀ ਹੁੰਦੀ ਸੀਗੀ। ਉਸ ਤੋਂ ਬਾਅਦ ਇੱਕ ਜਾਂ ਦੋ ਲੈਕਚਰ ਲਵਾ ਕੇ ਸਾਨੂੰ ਕਹਿ ਦਿੱਤਾ ਜਾਂਦਾ ਵੀ ਜਾਓ ਆਪਣਾ ਮਤਲਬ ਕਿ ਸਮਾਨ ਪੈਕ ਕਰ ਲਓ, ਠੀਕ ਆ, ਆਪਦਾ ਸਿਵਲ ਡਰੈਸ ਕਰੋ, ਠੀਕ ਆ ਜੀ। ਸਿਵਲ ਡਰੈਸ ਦੇ ਵਿੱਚ ਮਤਲਬ ਕਿ ਜਿਵੇਂ ਫਸਟ ਗਰੁੱਪ ਦੇ ਵਿੱਚ ਦੀ ਗੱਲ ਕਰਦਾ ਮੈਂ ਵੀ ਕੁੜੀਆਂ ਮੁੰਡੇ, ਜਿਵੇਂ ਕੁੜੀਆਂ ਸੀਗੀਆਂ ਆਪਣਾ ਸੂਟ ਪਾਓ, ਪੰਜਾਬੀ ਸੂਟ ਪਾਓ, ਠੀਕ ਆ, ਤੇ ਮੁੰਡੇ ਆਪਣਾ ਜਿਹੜਾ ਫਾਰਮਲ ਡਰੈਸ ਜਿਹੜੀ ਹੈਗੀ ਤੁਹਾਡੇ ਕੋਲ, ਜਿਵੇਂ ਸ਼ਰਟ ਤੇ ਕਮੀਜ਼ ਹੋ ਗਈ, ਹੈ ਨਾ, ਉਹ ਪਾ ਕੇ, ਪੱਗ ਬੰਨ੍ਹ ਕੇ ਆਪਦੇ ਜਿਹੜੇ ਫਾਰਮਲ ਤੁਹਾਡੇ ਸ਼ੂਜ਼ ਹੈਗੇ ਆ, ਉਹ ਮਤਲਬ ਕਿ ਆਪਾਂ ਪੂਰਾ ਫੋਲੋ ਕਰਨਾ ਹੁੰਦਾ ਉਹ ਆਪਣਾ ਜਿਹੜਾ ਰੂਲ ਹੈਗੇ ਆ ਮਤਲਬ ਟ੍ਰੇਨਿੰਗ ਸੈਂਟਰ ਦੇ, ਠੀਕ ਆ। ਆਪਣੀ ਜਿਹੜੀ ਐਂਟਰੀ ਆ ਤੇ ਆਪਣੀ ਜਿਹੜੀ ਐਗਜ਼ਿਟ ਆ, ਠੀਕ ਆ, ਉਹ ਫਾਰਮਲ ਡਰੈਸ ਨਾਲ ਹੀ ਹੋਣੀ ਆ। ਕਈ ਉੱਥੇ ਮਤਲਬ ਕਿ ਜੀਨ ਵੀ ਪਾ ਲੈਂਦੇ ਸੀਗੇ, ਠੀਕ ਆ, ਮੁੰਡੇ, ਤੇ ਪਰ ਫਿਰ ਬਾਅਦ ਦੇ ਵਿੱਚ ਫਿਰ ਉਹਨਾਂ ਦਾ ਮਤਲਬ ਨਾਮ ਦੇ ਦਿੱਤਾ ਜਾਂਦਾ ਸੀ ਅੱਗੇ, ਜਾਂ ਮਤਲਬ ਕਿ ਉਹਨਾਂ ਦਾ ਮਤਲਬ ਕਹਿ ਸਕਦੇ ਹਾਂ ਵੀ ਉਸਤਾਦ ਸਾਹਿਬਾਨ ਨੂੰ ਦੱਸ ਕੇ ਮਤਲਬ ਵੀ ਉਹਨੂੰ ਸਜ਼ਾ ਦਵਾਈ ਜਾਂਦੀ ਸੀਗੀ, ਠੀਕ ਆ। ਤੇ ਉਹ ਚੀਜ਼ ਤੁਸੀਂ ਨਾ ਕਰਿਓ, ਠੀਕ ਆ, ਵੀ ਜਿਹੜੀ ਉੱਥੇ ਮਤਲਬ ਕਿ ਜਦੋਂ ਪਰਮਿਸ਼ਨ ਜਾਣਾ ਆਪਾਂ, ਠੀਕ ਆ, ਆਪਣੀ ਪੂਰੀ ਮਤਲਬ ਆਪਣੀ ਹਾਜ਼ਰੀ ਲੱਗਦੀ ਆ ਉੱਥੇ ਵੀ ਇੰਨੇ ਬੰਦੇ ਅਸੀਂ ਕੰਪਨੀ ਵਾਈਜ਼, ਠੀਕ ਆ, ਫਿਰ ਪਲਾਟੂਨ ਵਾਈਜ਼ ਮਤਲਬ ਇੰਨੇ ਇੰਨੇ ਬੰਦੇ ਅਸੀਂ ਮਤਲਬ ਘਰੇ ਭੇਜ ਰਹੇ ਹੈਗੇ ਆ, ਠੀਕ ਆ। ਆਪਣੀ ਪ੍ਰੋਪਰ ਜਿਵੇਂ ਕਹਿ ਸਕਦੇ ਹਾਂ ਇੱਕ ਲਿਸਟ ਬਣਦੀ ਹੈ, ਠੀਕ ਆ, ਆਪਣੇ ਤੋਂ ਇੱਕ ਐਪਲੀਕੇਸ਼ਨ ਲਿਖਵਾਈ ਜਾਂਦੀ ਹੈ, ਜਿਹਦੇ ਵਿੱਚ ਆਪਾਂ ਇਹ ਲਿਖਣਾ ਹੁੰਦਾ ਗਾ ਕਿ ਮਤਲਬ ਕਿ ਮੈਂ ਘਰ ਜਾ ਰਿਹਾ ਹੈਗਾ, ਮਤਲਬ ਕਿਸੇ ਖਾਸ ਜ਼ਰੂਰੀ ਕੰਮ ਕਰਕੇ, ਮਤਲਬ ਉਹਦੇ ਜ਼ਰੂਰੀ ਕੰਮ ਦੀ ਹੀ ਜਿਹੜੀ ਮਤਲਬ ਐਪਲੀਕੇਸ਼ਨ ਲਿਖੀ ਜਾਂਦੀ ਆ, ਠੀਕ ਹੈ। ਪਰਮਿਸ਼ਨ ਸਾਰਿਆਂ ਦੀ ਮਤਲਬ ਸੇਮ ਹੀ ਹੁੰਦੀ ਆ, ਠੀਕ ਆ। ਜਿਵੇਂ ਕਹਿ ਦਈਏ ਮਤਲਬ ਵੀ ਜਾਣਾ ਤਾਂ ਘਰੇ ਹੀ ਹੁੰਦਾ ਹੈਗਾ, ਠੀਕ ਆ, ਤੇ ਬਟ ਆਪਣੇ ਤੋਂ ਇਹ ਚੀਜ਼ ਲਿਖਵਾਈ ਜਾਂਦੀ ਆ ਉਹਦੇ ਵਿੱਚ, ਜਿਹਦੇ ਵਿੱਚ ਆਪਾਂ ਲਿਖਦੇ ਹੈਗੇ ਆ ਸੇਵਾ ਵਿਖੇ ਮਾਣਯੋਗ ਕਮਾਂਡੈਂਟ ਸਾਹਿਬ ਪੀਆਰਟੀਸੀ Jahan Khelan Hoshiarpur, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਵਿਸ਼ਾ ਲਿਖਣਾ ਹੁੰਦਾ ਉਹ ਲਿਖਣਾ ਹੁੰਦਾ ਘਰ ਜਾਣ ਲਈ, ਮਤਲਬ ਜਿਵੇਂ ਵਿਸ਼ਾ ਆਪਾਂ ਲਿਖਦੇ ਰਹੇ ਹਾਂ ਵੀ ਘਰ ਜਾਣ ਲਈ ਮਤਲਬ ਸਾਨੂੰ ਛੁੱਟੀ ਚਾਹੀਦੀ ਜ਼ਰੂਰੀ ਕੰਮ ਲਈ, ਜ਼ਰੂਰੀ ਕੰਮ ਲਈ ਮਤਲਬ ਸਾਨੂੰ ਛੁੱਟੀ ਚਾਹੀਦੀ, ਉਹ ਵਿਸ਼ਾ ਮਤਲਬ ਜੋ ਵੀ ਤੁਸੀਂ ਮੋਲਡ ਕਰਕੇ ਲਿਖ ਸਕਦੇ ਹੋ ਉਸ ਤਰ੍ਹਾਂ ਤੁਸੀਂ ਲਿਖ ਸਕਦੇ ਹੋ, ਠੀਕ ਆ। ਤੇ ਉਸ ਦੇ ਵਿੱਚ ਬਾਅਦ ਥੱਲੇ ਇੱਕ ਨੋਟ ਲਿਖਿਆ ਜਾਂਦਾ ਵੀ ਜੇਕਰ ਇਨ ਕੇਸ ਕੋਈ ਐਮਰਜੈਂਸੀ ਪੈਂਦੀ ਹੈਗੀ ਆ, ਠੀਕ ਆ, ਤੇ ਮੈਂ ਮਤਲਬ ਵਾਪਸ ਜੇ ਮੈਨੂੰ ਬੁਲਾਇਆ ਜਾਂਦਾ ਟ੍ਰੇਨਿੰਗ ਸੈਂਟਰ ਛੁੱ ਮਤਲਬ ਕਿ ਛੁੱਟੀ ਤੋਂ, ਠੀਕ ਆ, ਕਿਉਂਕਿ ਕਈ ਵਾਰੀ ਐਮਰਜੈਂਸੀ ਡਿਊਟੀਜ਼ ਵੀ ਪੈ ਜਾਂਦੀਆਂ ਸਾਡੀਆਂ, ਮਤਲਬ ਕਿ ਪੈਂਦੀਆਂ ਰਹੀਆਂ, ਮੈਨੂੰ ਇਹ ਚੀਜ਼ ਦਾ ਪਤਾ ਹੈਗਾ। ਤੇ ਉਹ ਥੱਲੇ ਨੋਟ ਤਾਂ ਕਰਕੇ ਲਿਖਵਾਇਆ ਜਾਂਦਾ ਕਿਉਂਕਿ ਅਸੀਂ ਜਿਵੇਂ ਕਹਿ ਸਕਦੇ ਮਹਿਕਮੇ ਨੂੰ ਹੱਥ ਵੱਢ ਕੇ ਦੇਣ ਵਾਲੀ ਗੱਲ ਆ, ਹਨਾ, ਤੇ ਵੀ ਆਪਾਂ ਹੱਥ ਵੱਢ ਕੇ ਦੇਣੇ ਹੁੰਦੇ ਵੀ ਜੇ ਇਨ ਕੇਸ ਕੋਈ ਡਿਊਟੀ ਪੈਂਦੀ, ਮੇਰੀ ਪਰਮਿਸ਼ਨ ਗਏ, ਮੰਨ ਚਲੋ ਮੈਂ ਘਰੇ ਗਿਆ, ਠੀਕ ਆ, ਅਸੀਂ ਘਰੇ ਗਏ ਹੋਏ ਹਾਂ ਸ਼ਨੀਵਾਰ ਨੂੰ, ਸਪੋਜ਼ ਕਰੋ ਸ਼ਨੀਵਾਰ ਸ਼ਾਮ ਨੂੰ ਡਿਊਟੀ ਪੈ ਗਈ, ਤਾਂ ਮੈਂ ਰਸਤੇ ਦੇ ਵਿੱਚੋਂ ਵੀ ਵਾਪਸ ਆਉਣ ਦਾ ਮਤਲਬ ਕਿ ਜਿਹੜਾ ਉਹ ਹੱਕਦਾਰ ਹੋਊਗਾ, ਠੀਕ ਹੈ, ਮਤਲਬ ਵੀ ਮੈਨੂੰ ਵਾਪਸ ਆਉਣਾ ਪਊਗਾ, ਠੀਕ ਹੈ, ਮੈਂ ਵਾਪਸ ਆਊਂਗਾ। ਇਹ ਸਾਡੇ ਨਾਲ ਇਹ ਇੱਕ ਵਾਰ ਹੋਈ ਹੈ ਇਹ ਚੀਜ਼ ਕਿ ਸਾਡਾ ਏ ਗਰੁੱਪ ਪਰਮਿਸ਼ਨ ਜਾ ਰਿਹਾ ਸੀਗਾ, ਠੀਕ ਹੈ, ਔਰ ਜਿਹੜੇ ਮੇਰੇ ਨਾਲ ਦੇ ਹੈਗੇ ਮੁੰਡੇ ਕੁੜੀਆਂ ਦੇਖ ਰਹੇ ਹੋਣੇ ਆ, ਉਹ ਇਹ ਗੱਲ ਸੁਣ ਕੇ ਹੱਸਣਗੇ ਵੀ ਵਾ- ਵੀ ਵਾਕਈ ਗੱਲ ਸਹੀ ਹੈ, ਠੀਕ ਆ, ਕਿਉਂਕਿ ਮੇਰੇ ਨਾਲ ਦੇ ਮੁੰਡੇ ਕੁੜੀਆਂ ਮੇਰੀ ਵੀਡੀਓਜ਼ ਦੇਖਦੇ ਨੇ। ਤੇ ਮਤਲਬ ਕਿ ਮੁੰਡੇ ਕੁੜੀਆਂ ਤਿਆਰ ਹੋ ਕੇ ਚਲੇ ਗਏ, ਮਤਲਬ ਕਈ ਤਾਂ ਹੁਸ਼ਿਆਰਪੁਰ ਮਤਲਬ ਪਹੁੰਚ ਗਏ ਆਪਣੇ ਬੱਸ ਸਟੈਂਡ ਤੇ, ਔਰ ਕਈ ਕਈਆਂ ਨੇ ਅੱਗੇ ਅੱਗੇ ਦੀ ਬੱਸ ਵੀ ਫੜ ਲਈ ਸੀਗੀ, ਠੀਕ ਆ। ਔਰ ਮਗਰੋਂ ਗਰੁੱਪਾਂ ਦੇ ਵਿੱਚ ਇਹ ਮੈਸੇਜ ਆਇਆ ਕਿ ਕਮਾਂਡੈਂਟ ਸਾਹਿਬ ਦਾ ਹੁਕਮ ਆ ਕਿ ਪਿੱਛੋਂ ਐਮਰਜੈਂਸੀ ਡਿਊਟੀ ਪੈ ਗਈ ਆ, ਤੇ ਡਿਊਟੀ ਪਈ ਵੀ ਸੀਗੀ, ਐਡਾ ਕੋਈ ਮਤਲਬ ਕਿ ਵੱਡਾ ਸੀਨ ਨਹੀਂਗਾ, ਡਿਊਟੀ ਪੈ ਗਈ ਆ ਵੀ ਸਾਰੇ ਜਿਹੜੇ ਰਿਕਰੂਟਸ ਆ ਮਤਲਬ ਕਿ ਪਲੀਜ਼ ਉਹ ਸਾਰੇ ਵਾਪਸ ਆ ਜਾਓ। ਤੇ ਸ਼ਾਮ ਤੱਕ ਵਿਚਾਰੇ ਸਾਰੇ ਮੁੰਡੇ ਕੁੜੀਆਂ ਫਿਰ ਮਤਲਬ ਵਾਪਸ ਆਏ, ਠੀਕ ਆ, ਉਹਨਾਂ ਨੂੰ ਆਉਣਾ ਪਿਆ ਕਿਉਂਕਿ ਆਪਾਂ ਮਤਲਬ ਮਹਿਕਮੇ ਦੀ ਜਿਹੜੀ ਮੇਨ ਮਤਲਬ ਡਿਊਟੀ ਆ ਉਹ ਤੋਂ ਆਪਾਂ ਭੱਜ ਨਹੀਂ ਸਕਦੇ, ਠੀਕ ਆ। ਤੇ ਇਸ ਕਰਕੇ ਫਿਰ ਮਤਲਬ ਕਿ ਵੀ ਸਾਰਿਆਂ ਨੂੰ ਵਾਪਸ ਆਉਣਾ ਪਿਆ ਪਿਆ। ਤੇ ਗੱਲ ਆਪਾਂ ਗੱਲ ਕਰ ਰਹੇ ਸੀ ਪਰਮਿਸ਼ਨ ਦੀ, ਵੀ ਪਰਮਿਸ਼ਨ ਦੀ ਮਤਲਬ ਜਿਹੜੀ ਸਿਸਟਮ ਹੁੰਦਾ ਗਾ ਵੀ ਸ਼ਨੀਵਾਰ ਆਪਾਂ ਨੂੰ ਭੇਜਿਆ ਜਾਂਦਾ, ਠੀਕ ਆ, ਔਰ ਸ਼ਨੀਵਾਰ ਦੀ ਆਪਾਂ ਜਿਹੜੀ ਰਾਤ ਹੁੰਦੀ ਆ ਉਹ ਆਪਾਂ ਘਰੇ ਲਾ ਕੇ ਆਪਾਂ ਅੱਗੇ ਐਤਵਾਰ ਨੂੰ ਮਤਲਬ ਕਿ ਸ਼ਾਮ ਨੂੰ ਰੋਲ ਕਾਲ ਹੁੰਦੀ ਹੈ ਜਦੋਂ, ਠੀਕ ਆ, ਰੋਲ ਕਾਲ ਦੇ ਵਿੱਚ ਆਪਣੀ ਜਿਹੜੀ ਗਿਣਤੀ ਹੁੰਦੀ ਹੈ, ਠੀਕ ਆ, ਉਹ ਮੈਂ ਤੁਹਾਨੂੰ ਮਤਲਬ ਕਿ ਅਲੱਗ ਤੋਂ ਸਮਝਾ ਦੂੰਗਾ ਰੋਲ ਕਾਲ ਕੀ ਚੀਜ਼ ਹੁੰਦੀ ਆ, ਠੀਕ ਆ, ਵੀ ਉਹ ਆਪਾਂ ਰੋਲ ਕਾਲ ਦੇ ਵਿੱਚ ਸ਼ਾਮ ਨੂੰ ਤਕਰੀਬ ਸੱਤ ਵਜੇ ਗਿਣਤੀ ਹੁੰਦੀ ਹੈ, ਉਹਦੇ ਵਿੱਚ ਆਪਣਾ ਪਹੁੰਚਣਾ ਹੁੰਦਾ ਹੈਗਾ। ਤੇ ਇੱਕ ਸਾਰਿਆਂ ਦਾ ਇੱਕ ਇਹ ਕੁਐਸਚਨ ਵੀ ਸੀਗਾ ਵੀ ਕੀ ਅਸੀਂ ਇੱਕ ਜਿਹੜੀ ਪਰਮਿਸ਼ਨ ਸਕਿਪ ਕਰਕੇ ਕੀ ਮਤਲਬ ਕਿ ਅਸੀਂ ਦੋ ਪਰਮਿਸ਼ਨ ਇਕੱਠੀਆਂ ਜਾ ਸਕਦੇ ਹਾਂ? ਮੰਨ ਕੇ ਚਲੋ ਵੀ ਆਪਾਂ ਪੰਦਰਾਂ ਦਿਨਾਂ ਬਾਅਦ ਨਹੀਂ ਗਏ ਔਰ ਮਹੀਨੇ ਬਾਅਦ ਆਪਾਂ ਜਾਣਾ ਚਾਹੁੰਦੇ ਹਾਂ, ਠੀਕ ਆ, ਮਤਲਬ ਵੀ ਸਾਡਾ ਰੈਜ਼ੀਡੈਂਸ ਦੂਰ ਆ ਜੀ, ਜਿੱਦਾਂ ਕਿ ਮਤਲਬ ਕਿ ਗੰਗਾ ਨਗਰ ਸਾਈਡ ਹੈਗਾ ਜੀ, ਜਾਂ ਅਸੀਂ ਮਤਲਬ ਆਊਟ ਆਫ ਸਟੇਟ ਆ, ਹਨਾ, ਜਿਵੇਂ ਕਈ ਹਰਿਆਣੇ ਵਾਲੇ ਵੀ ਹੈਗੇ ਆ, ਦਿੱਲੀ ਵਾਲੇ ਵੀ, ਸਮ ਵੀ ਸਾਡੀ ਪਲਾਟੂਨ ਦੇ ਵਿੱਚ ਇੱਕ ਦਿੱਲੀ ਵਾਲਾ ਮੁੰਡਾ ਵੀ ਸੀ ਸਾਡੀ ਕੰਪਨੀ ਦੇ ਵਿੱਚ, ਠੀਕ ਆ। ਤੇ ਬਿਲਕੁਲ ਹਾਂ, ਮੈਂ ਇਸ ਚੀਜ਼ 'ਤੇ ਗੱਲ ਕਰੂੰਗਾ ਕਿ ਜੇ ਤੁਸੀਂ ਦੂਰ ਦੇ ਹੋ, ਠੀਕ ਆ, ਤੁਸੀਂ ਮੰਨ ਕੇ ਚੱਲੋ ਵੀ ਇੱਕ ਮਤਲਬ ਦੋ ਦਿਨ ਤਾਂ ਤੁਹਾਨੂੰ ਆਉਣ ਜਾਣ 'ਤੇ ਲੱਗ ਜਾਂਦੇ ਵੀ ਤੁਸੀਂ ਰਹੋਗੇ ਕੀ ਘਰੇ, ਤਾਂ ਤੁਸੀਂ ਆਪਣੀ ਇੱਕ ਪਰਮਿਸ਼ਨ ਸਕਿਪ ਕਰਕੇ ਤੁਸੀਂ ਮਹੀਨੇ ਬਾਅਦ ਦੋ ਦਿਨ ਜਾ ਸਕਦੇ ਹੋ, ਠੀਕ ਆ। ਤੁਹਾਨੂੰ ਸ਼ੁੱਕਰਵਾਰ ਛੱਡ ਦਿੱਤਾ ਜਾਊਗਾ। ਸ਼ੁੱਕਰਵਾਰ ਤੁਸੀਂ ਆਪਦਾ ਮਤਲਬ ਜਾਓਗੇ ਸੁਬਾਹ, ਠੀਕ ਆ, ਤੇ ਫਿਰ ਤੁਸੀਂ ਸ਼ੁੱਕਰਵਾਰ ਦੀ ਰਾਤ ਵੀ ਘਰੇ ਰਹੋਗੇ, ਸ਼ਨੀਵਾਰ ਦੀ ਵੀ ਰਾਤ ਘਰੇ ਰਹੋਗੇ, ਫਿਰ ਤੁਸੀਂ ਐਤਵਾਰ ਵਾਪਸ ਆਓਗੇ। ਪਰ ਇਹ ਮਤਲਬ ਕਿ ਉਹਨਾਂ ਨੂੰ ਹੀ ਮਤਲਬ ਕਿ ਅਲਾਊਡ ਆ ਜਿਹੜੇ ਬੰਦੇ ਆਊਟ ਆਫ ਸਟੇਟ ਨੇ, ਠੀਕ ਹੈ। ਜਿੱਦਾਂ ਕਿ ਮੈਂ ਪਹਿਲਾਂ ਹੀ ਕਹਿਤਾ ਵੀ ਗੰਗਾ ਨਗਰ ਸਾਈਡ ਦੇ ਹੋ ਗਏ ਇੱਧਰ ਜਾਂ ਹਰਿਆਣਾ ਸਾਈਡ ਦੇ ਹੋ ਗਏ, ਤੇ ਠੀਕ ਹੈ, ਜਿਹੜੇ ਆਪਣੇ ਲੋਕਲ ਹੈਗੇ ਮੋਸਟਲੀ ਉਹਨਾਂ ਨੂੰ ਮਤਲਬ ਕਿ ਇਸ ਚੀਜ਼ ਦੀ ਕੋਈ ਜਿਹੜੀ ਉਹ ਆਪਣੀ ਰਿਲੈਕਸੇਸ਼ਨ ਨਹੀਂ ਦਿੱਤੀ ਗਈ ਗੀ, ਠੀਕ ਆ। ਤੇ ਸਟਾਰਟਿੰਗ ਵਾਲੀ ਮੈਂ ਗੱਲ ਦੱਸਦਾ ਸੀਗਾ ਵੀ ਜੇ ਮੰਨ ਕੇ ਚਲੋ ਆਪਣਾ ਲਾ ਲਵਾ ਕੇ ਭੇਜਦੇ, ਪਰ ਬਾਅਦ ਦੇ ਵਿੱਚ ਕਮਾਂਡੈਂਟ ਸਾਹਿਬ ਨੇ ਇਹ ਹੁਕਮ ਜਾਰੀ ਕਰਤਾ ਸੀਗਾ ਵੀ ਜਿਹੜਾ ਵੀ ਗਰੁੱਪ ਜਾਊਗਾ, ਏ ਗਰੁੱਪ ਜਾਵੇ ਚਾਹੇ ਬੀ ਗਰੁੱਪ ਜਾਵੇ, ਉਹਨਾਂ ਤੋਂ ਸਿਰਫ ਪੀਟੀ ਔਰ ਪਰੇਡ ਕਰਵਾਈ ਜਾਊਗੀ, ਠੀਕ ਆ। ਸ਼ਨੀਵਾਰ ਵੈਸੇ ਮਤਲਬ ਕਿ ਪਰੇਡ ਦੇ ਚਾਂਸ ਘੱਟ ਹੁੰਦੇ ਸੀਗੇ, ਪਰ ਹੁੰਦੀ ਸੀ ਕਈ ਵਾਰ, ਕਈ ਵਾਰ ਕਰਵਾ ਵੀ ਲਈ ਜਾਂਦੀ ਸੀ। ਵੀ ਇਹਨਾਂ ਤੋਂ ਪੀਟੀ ਪਰੇਡ ਕਰਵਾ ਕੇ ਇਹਨਾਂ ਨੂੰ ਛੱਡ ਦਿੱਤਾ ਜਾਊਗਾ, ਠੀਕ ਆ। ਆਪਦਾ ਮਤਲਬ ਮੈਸ ਦੇ ਵਿੱਚੋਂ ਖਾਣਾ ਖਾ ਕੇ, ਠੀਕ ਆ, ਤੇ ਆਪਣਾ ਜਿਹੜਾ ਹੈਗਾ ਉਹ ਬੋਰੀ ਬਿਸਤਰਾ ਜੋ ਵੀ ਮਤਲਬ ਲੈ ਕੇ ਜਾਣਾ ਘਰੇ, ਮਤਲਬ ਸਮਾਨ ਕੁਛ ਲੈ ਕੇ ਜਾਣਾ ਹੁੰਦਾ ਸੀ ਘਰੇ, ਕੁਛ ਸਮਾਨ ਘਰੋਂ ਲੈ ਕੇ ਆਉਣਾ ਹੁੰਦਾ ਸੀ, ਠੀਕ ਆ, ਵੀ ਆਪਣਾ ਸਮਾਨ ਚੱਕ ਕੇ ਆਪਦਾ ਸਿਵਲ ਡਰੈਸ ਕਰਕੇ ਇਹਨਾਂ ਨੂੰ ਭੇਜ ਦਿੱਤਾ ਜਾਵੇ ਕਰੀਬਨ ਨੌ ਤੋਂ ਦਸ ਵਜੇ ਦੇ ਵਿੱਚ ਵਿੱਚ, ਮਤਲਬ ਕਿ ਸਾਰੀ ਗਿਣਤੀ ਕਰਕੇ, ਜਿਵੇਂ ਮੈਂ ਤੁਹਾਨੂੰ ਦੱਸਿਆ ਮਤਲਬ ਪਲਾਟੂਨ ਵਾਰ, ਠੀਕ ਹੈ, ਕੰਪਨੀ ਵਾਈਜ਼ ਸਾਰੀ ਗਿਣਤੀ ਕਰਕੇ ਵੀ ਇਸ ਪਲਾਟੂਨ ਚੋਂ ਕਿੰਨੇ ਜਾਣੇ ਛੁੱਟੀ ਜਾ ਰਹੇ ਨੇ, ਠੀਕ ਆ, ਔਰ ਇਸ ਪਲਾਟੂਨ ਚੋਂ ਕਿੰਨੇ ਜਾਣੇ ਜਾ ਰਹੇ ਨੇ। ਔਰ ਸਪੋਜ਼ ਕਰੋ ਤੁਸੀਂ ਮੰਨ ਕੇ ਚੱਲੋ ਵੀ ਕੋਈ ਪੇਪਰ ਦੀ ਛੁੱਟੀ ਗਏ ਆ ਤੁਸੀਂ, ਵੀਡੀਓ ਥੋੜ੍ਹੀ ਲੰਮੀ ਹੋ ਰਹੀ ਹੈ ਪਰ ਇਹਨੂੰ ਧਿਆਨ ਨਾਲ ਸੁਣਿਓ ਕਿਉਂਕਿ ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਆ ਇਹ, ਠੀਕ ਆ। ਬਾਅਦ ਦੇ ਵਿੱਚ ਤੁਸੀਂ ਉੱਥੇ ਲੜਦੇ ਫਿਰੋਗੇ ਵੀ ਅਸੀਂ ਤਾਂ ਪਰਮਿਸ਼ਨ ਜਾਣਾ ਜੀ ਜਾਣਾ, ਠੀਕ ਆ, ਤੇ ਤੁਹਾਨੂੰ ਪਰਮਿਸ਼ਨ ਨਾ ਭੇਜਣ, ਉਹ ਨਾ ਭੇਜਣ ਦੇ ਕਾਰਨ ਵੀ ਮੈਂ ਦੱਸੂੰਗਾ ਵੀ ਤੁਹਾਨੂੰ ਪਰਮਿਸ਼ਨ ਤੁਹਾਡੀ ਬਣ ਰਹੀ ਹੈ, ਤੁਹਾਡੇ ਗਰੁੱਪ ਦੀ ਪਰਮਿਸ਼ਨ ਬਣ ਰਹੀ ਆ, ਪਰ ਕਈ ਕਾਰਨਾਂ ਕਰਕੇ ਤੁਹਾਨੂੰ ਪਰਮਿਸ਼ਨ ਨਹੀਂ ਭੇਜਿਆ ਜਾਊਗਾ। ਉਹ ਕਾਰਨ ਹੁਣ ਧਿਆਨ ਨਾਲ ਸੁਣ ਲਿਓ। ਤੇ ਜਿੱਦਾਂ ਕਿ ਮੰਨ ਕੇ ਚੱਲੋ ਵੀ ਤੁਹਾਡੀ ਜਿਹੜੀ ਪਰਮਿਸ਼ਨ ਬਣਦੀ ਆ, ਸਪੋਜ਼ ਕਰੋ ਵੀ ਸ਼ਨੀਵਾਰ ਬਣ ਰਹੀ ਹੈ ਪਰਮਿਸ਼ਨ ਤੁਹਾਡੀ, ਬਟ ਤੁਸੀਂ ਬੁੱਧਵਾਰ ਜਾਂ ਵੀਰਵਾਰ ਤੁਸੀਂ ਪੇਪਰ ਦੇਣ ਗਏ ਹੋ, ਠੀਕ ਆ, ਤੁਸੀਂ ਇੱਕ ਛੁੱਟੀ ਕੱਟ ਲਈ, ਮੰਨ ਕੇ ਚੱਲੋ ਵੀ ਤੁਸੀਂ ਪੇਪਰ ਦੇ ਆਏ ਆ, ਠੀਕ ਆ, ਔਰ ਅਗਲੇ ਦੋ ਤਿੰਨ ਦਿਨ ਦੇ ਵਿੱਚ ਤੁਹਾਡੀ ਤੁਹਾਡੇ ਗਰੁੱਪ ਦੀ ਪਰਮਿਸ਼ਨ ਬਣ ਰਹੀ ਆ, ਠੀਕ ਆ। ਫਿਰ ਉਸਤਾਦ ਸਾਹਿਬਾਨ ਸਾਰਾ ਉਹ ਬਾਇਓਡਾਟਾ ਵੇਖਣਗੇ ਵੀ ਕਿੰਨੀ ਕਿੰਨੀ ਤਰੀਕ ਨੂੰ ਤੁਸੀਂ ਛੁੱਟੀ ਕੱਟੀ ਆ, ਠੀਕ ਆ। ਫਿਰ ਜੇ ਤੁਸੀਂ ਤੁਸੀਂ ਪਹਿਲਾਂ ਛੁੱਟੀ ਕੱਟ ਚੁੱਕੇ ਆ ਤਾਂ ਤੁਹਾਡੀ ਜਿਹੜੀ ਉਹ ਪਰਮਿਸ਼ਨ ਉਹ ਕੈਂਸਲ ਕਰ ਦਿੱਤੀ ਜਾਊਗੀ, ਠੀਕ ਆ। ਤੁਹਾਨੂੰ ਫਿਰ ਮਤਲਬ ਕਿ ਅਗਲੇ ਪੰਦਰਾਂ ਦਿਨਾਂ ਬਾਅਦ ਭੇਜਿਆ ਜਾਊਗਾ, ਠੀਕ ਹੈ। ਫਿਰ ਉੱਥੇ ਚੀਕ ਨਹੀਂ ਮਾਰਨੀ ਇਸ ਚੀਜ਼ 'ਤੇ ਵੀ ਅਸੀਂ ਤਾਂ ਪਰਮਿਸ਼ਨ ਵੀ ਜਾਣਾ, ਕਿਉਂਕਿ ਤੁਸੀਂ ਉਹ ਪਹਿਲਾਂ ਛੁੱਟੀ ਕੱਟ ਚੁੱਕੇ ਆ, ਚਾਹੇ ਉਹ ਤੁਸੀਂ ਪੇਪਰ ਦੀ ਲਈ ਹੈ ਛੁੱਟੀ, ਠੀਕ ਹੈ। ਇਹ ਸਾਡੇ ਵਾਰੀ ਵੀ ਇੱਦਾਂ ਸੀਨ ਚੱਲਦੇ ਰਹੇ ਆ ਤੇ ਮੁੰਡੇ ਵੀ ਰੌਲਾ ਪਾਉਂਦੇ ਸੀ, ਕੁੜੀਆਂ ਵੀ ਰੌਲਾ ਪਾਉਂਦੀਆਂ ਸੀ ਵੀ ਅਸੀਂ ਪਰਮਿਸ਼ਨ ਵੀ ਜਾਣਾ, ਪਰ ਕਾਇਦੇ ਕਾਨੂੰਨ ਹੁੰਦੇ ਆ ਟ੍ਰੇਨਿੰਗ ਸੈਂਟਰ ਦੇ, ਇਸ ਕਰਕੇ ਮੈਂ ਤੁਹਾਨੂੰ ਇਹ ਚੀਜ਼ ਪਹਿਲਾਂ ਦੱਸ ਰਿਹਾ ਹੈਗਾ ਵੀ ਜੇ ਤੁਸੀਂ ਪਰਮਿਸ਼ਨ ਜਾਣਾ, ਠੀਕ ਆ, ਤੁਹਾਡੇ ਪਿਛਲੇ ਪੰਦਰਾਂ ਦਿਨਾਂ ਵਿੱਚ ਕੋਈ ਛੁੱਟੀ ਨਹੀਂ ਹੋਣੀ ਚਾਹੀਦੀ, ਠੀਕ ਆ। ਮੈਂ ਇਹੋ ਹੀ ਚੀਜ਼ ਦੱਸਤੀ ਨਾ ਦੁਬਾਰਾ, ਜਿਵੇਂ ਅੱਜ ਮੰਨ ਕੇ ਚੱਲੋ ਵੀ ਸ਼ਨੀਵਾਰ ਆ, ਅਗਲਾ ਸ਼ਨੀਵਾਰ ਤੇ ਉਦੋਂ ਅਗਲਾ ਸ਼ਨੀਵਾਰ, ਮਤਲਬ ਕਿ ਇੱਕ ਸ਼ਨੀਵਾਰ ਵਿੱਚ ਗੈਪ ਮਤਲਬ ਆ ਗਿਆ ਨਾ ਵਿੱਚ, ਠੀਕ ਆ, ਉਹ ਬੀ ਗਰੁੱਪ ਦੀ ਵਾਰੀ ਸੀ ਵੀ, ਮਤਲਬ ਕਿ ਵੀ ਸ਼ਨੀਵਾਰ ਤੋਂ ਸ਼ਨੀਵਾਰ ਫਿਰ ਸ਼ਨੀਵਾਰ, ਮਤਲਬ ਚੌਦਾਂ ਪੰਦਰਾਂ ਦਿਨਾਂ ਬਾਅਦ ਆਪਣੀ ਵਾਰੀ ਆਉਂਦੀ। ਮਤਲਬ ਵੀ ਜਦੋਂ ਤੁਸੀਂ ਪਰਮਿਸ਼ਨ ਜਾਣਾ, ਤੁਹਾਡੇ ਪਿਛਲੇ ਪੰਦਰਾਂ ਦਿਨਾਂ ਵਿੱਚ ਕੋਈ ਛੁੱਟੀ ਨਹੀਂ ਹੋਣੀ ਚਾਹੀਦੀ। ਐਗਜ਼ਾਮਪਲ ਦੇ ਤੌਰ 'ਤੇ ਮੈਂ ਦੱਸ ਦਿੰਦਾ, ਸਪੋਜ਼ ਕਰੋ ਤੁਹਾਡੀ ਤੁਹਾਡਾ ਗਰੁੱਪ ਇੱਕ ਤਰੀਕ ਨੂੰ ਛੁੱਟੀ ਗਿਆ, ਪਰਮਿਸ਼ਨ ਗਿਆ, ਠੀਕ ਆ, ਉਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਆ ਤੁਹਾਡੀ ਠੀਕ ਆ, ਆਪਣੀ ਅੱਠ ਤਰੀਕ ਨੂੰ ਵਾਰੀ ਆਉਂਦੀ ਆ, ਠੀਕ ਆ। ਮਤਲਬ ਇੱਕ ਤਰੀਕ ਨੂੰ, ਫਿਰ ਅੱਠ ਤਰੀਕ ਨੂੰ, ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਵਾਰੀ ਆਉਂਦੀ ਮਤਲਬ ਤੇਰਾਂ ਚੌਦਾਂ ਤਰੀਕ ਨੂੰ, ਜਿੰਨੀ ਤਰੀਕ ਨੂੰ ਵੀ ਮਤਲਬ ਕਿ ਤੁਹਾਡੀ ਪਰਮਿਸ਼ਨ ਬਣੂਗੀ, ਠੀਕ ਆ, ਅਗਲੇ ਸੈਚਰਡੇ। ਸਪੋਜ਼ ਕਰੋ ਤੁਸੀਂ ਇੱਕ ਤਰੀਕ ਨੂੰ ਪਰਮਿਸ਼ਨ ਗਏ, ਪਰਮਿਸ਼ਨ ਕੱਟ ਲਈ ਤੁਸੀਂ, ਤੁਸੀਂ ਫਿਰ ਕਰੀਬ ਕਰੀਬ ਪੰਜ ਜਾਂ ਪੰਜ ਤਰੀਕ ਨੂੰ ਜਾ ਵੜੇ ਜਾਂ ਦਸ ਤਰੀਕ ਨੂੰ ਜਾ ਵੜੇ, ਮਤਲਬ ਤੁਸੀਂ ਫਿਰ ਛੁੱਟੀ ਚਲੇ ਗਏ ਕਿਸੇ ਪੇਪਰ ਦੀ, ਠੀਕ ਆ। ਤੇ ਉਸ ਤੋਂ ਬਾਅਦ ਤੁਹਾਡੀ ਪਰਮਿਸ਼ਨ ਫਿਰ ਬਣ ਰਹੀ ਆ ਮਤਲਬ ਕਿ ਚੌਦਾਂ ਤਰੀਕ ਦੀ, ਤਾਂ ਫਿਰ ਤੁਸੀਂ ਪਰਮਿਸ਼ਨ ਨਹੀਂ ਜਾਓਗੇ, ਠੀਕ ਆ, ਕਿਉਂਕਿ ਤੁਸੀਂ ਮਤਲਬ ਪਿਛਲੇ ਪੰਦਰਾਂ ਦਿਨਾਂ ਵਿੱਚ ਇੱਕ ਤਾਂ ਤੁਸੀਂ ਪਰਮਿਸ਼ਨ ਕੱਟ ਲਈ, ਇੱਕ ਤੁਸੀਂ ਹੋਰ ਛੁੱਟੀ ਕੱਟ ਲਈ ਆ, ਉਹ ਤੁਹਾਡੀ ਪਰਮਿਸ਼ਨ ਦੇ ਵਿੱਚ ਹੀ ਕਾਊਂਟ ਕਰ ਲਈ ਜਾਊਗੀ, ਠੀਕ ਆ। ਇਸ ਕਰਕੇ ਤੁਸੀਂ ਉੱਥੇ ਮਤਲਬ ਰੌਲਾ ਨਹੀਂ ਪਾਉਣਾ ਗਾ ਵੀ ਸਾਡੀ ਤਾਂ ਮਤਲਬ ਕਿ ਪਰਮਿਸ਼ਨ ਬਣਦੀ ਸੀ, ਮੈਨੂੰ ਨਹੀਂ ਭੇਜਿਆ ਗਿਆ, ਇਹ ਉਹ। ਇਹ ਚੀਜ਼ ਤੁਸੀਂ ਹੁਣ ਮਤਲਬ ਪੂਰੇ ਧਿਆਨ ਨਾਲ ਸੁਣ ਲਿਓ। ਤਾਂ ਕਰਕੇ ਮੈਂ ਇਸ ਟੌਪਿਕ ਤੇ ਵੀਡੀਓ ਪਹਿਲਾਂ ਬਣਾਈ ਆ ਕਿ ਤੁਸੀਂ ਮੰਨ ਕੇ ਟਰੇ- ਜਦੋਂ ਟ੍ਰੇਨਿੰਗ ਤੇ ਜਾਣਾ, ਤੁਸੀਂ ਇਸ ਚੀਜ਼ ਨੂੰ ਪੂਰੀ ਤਰ੍ਹਾਂ ਸਮਝ ਸਕੋ ਵੀ ਪਰਮਿਸ਼ਨ ਦਾ ਕੀ ਸਿਸਟਮ ਹੁੰਦਾ। ਤੇ ਇਹ ਤਾਂ ਸਾਰਾ ਸੀਗਾ ਪਰਮਿਸ਼ਨ ਦਾ ਸਿਸਟਮ, ਠੀਕ ਆ। ਤੇ ਬਾਕੀ ਜੇ ਫਿਰ ਵੀ ਤੁਹਾਨੂੰ ਕੋਈ ਡਾਊਟ ਹੋਇਆ, ਮੈਨੂੰ ਪੁੱਛ ਲਿਓ, ਠੀਕ ਆ। ਕਮੈਂਟਸ ਦੇ ਵਿੱਚ ਆਪਣੇ ਜੋ ਵੀ ਹੈਗੇ ਆ ਕੁਐਸਚਨ ਰੱਖ ਲਿਓ। ਕਈ ਵਾਰੀ ਚਲੋ ਮੇਰੇ ਦਿਮਾਗ ਦੇ ਵਿੱਚ ਨਹੀਂ ਹੁੰਦੀ ਚੀਜ਼, ਠੀਕ ਆ, ਤੁਸੀਂ ਤੁਹਾਡੇ ਦਿਮਾਗ ਮਤਲਬ ਫਿਲਹਾਲ ਤੁਹਾਡੇ ਕਿਉਰਿਓਸਿਟੀ ਹੈਗੀ ਇੱਥੇ ਆ, ਠੀਕ ਆ, ਤੁਹਾਡੇ ਦਿਮਾਗ ਦੇ ਵਿੱਚ ਚੱਲਦੇ ਰਹਿੰਦੇ ਆ, ਜਿਵੇਂ ਕਹਿ ਸਕਦੇ ਇੱਧਰ ਘੁਮਾ ਲਿਆ ਦਿਮਾਗ, ਉੱਧਰ ਘੁਮਾ ਲਿਆ, ਤੇ ਤੁਸੀਂ ਮੈਨੂੰ ਕੁਐਸਚਨ ਕਰ ਲਿਓ, ਠੀਕ ਆ। ਤੇ ਜੇ ਕੋਈ ਮਤਲਬ ਪੁਆਇੰਟ ਸਕਿਪ ਵੀ ਹੋ ਗਿਆ ਹੋਇਆ, ਆਲਮੋਸਟ ਤਾਂ ਮੈਂ ਸਾਰਾ ਪਰਮਿਸ਼ਨ ਬਾਰੇ ਦੱਸਤਾ ਹੈਗਾ, ਠੀਕ ਆ। ਤੇ ਜੇ ਫਿਰ ਵੀ ਕੋਈ ਡਾਊਟ ਹੋਇਆ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।